ਸਾਨੂੰ ਇਹ ਮਹਿਸੂਸ ਹੋ ਰਿਹਾ ਸਿੰਘ ਸਾਹਿਬਾਨਾਂ ਦੇ ਬਿਆਨਾਂ ਤੋਂ ਵੀ ਔਰ ਅਕਾਲੀ ਦਲ ਦੇ ਤੇ ਸ਼੍ਰੋਮਣੀ ਕਮੇਟੀ ਦੇ ਬਿਆਨਾਂ ਤੋਂ ਵੀ ਕਿਤੇ ਨਾ ਕਿਤੇ ਜਥੇਦਾਰ ਸਾਹਿਬਾਨਾਂ ਨੂੰ ਇਹ ਜਚਾ ਲਿਆ ਗਿਆ ਵੀ ਜੇ ਪੰਜਾਬ ਚੋਂ ਅਕਾਲੀ ਦਲ ਬਚਾਉਣਾ ਤੇ ਤੁਹਾਨੂੰ ਸੁਖਬੀਰ ਬਚਾਉਣਾ ਪਏਗਾ। ਔਰ ਇਹ ਬਿਲਕੁਲ ਕੋਰਾ ਕੰਧ ਤੇ ਲਿਖਿਆ ਹੋਇਆ ਝੂਠ ਹੈ। ਅਸਲ ਦੇ ਵਿੱਚ ਜੇ ਅਕਾਲੀ ਦਲ ਬਚਾਉਣਾ ਹੈ ਤੇ ਸੁਖਬੀਰ ਤੇ ਉਹਦੀ ਜੁੰਡਲੀ ਲਾਣੇ ਨੂੰ ਪੰਥ ਦੇ ਗਲੋਂ ਲਾਹਣਾ ਪਏਗਾ। ਇਹ ਗੁੰਡਾਗਰਦੀ ਵਾਲੇ ਲੋਕ ਨੇ, ਬੱਸ ਨਾ ਚੱਲਣ ਕਰਕੇ ਤਾਂ ਹੁਣ ਮੈਨੂਪੂਲੇਸ਼ਨ ਵਾਲੇ ਪਾਸੇ ਤੁਰੇ ਨੇ ਵੀ ਸਿੱਧੀਆਂ ਧਮਕੀਆਂ ਦੇ ਕੇ ਦੇਖ ਲਈਆਂ, ਉਹਦੇ ਨਾਲ ਇਹਨਾਂ ਦਾ ਇੱਕ ਪਿਆਦਾ ਵਿਚਾਰਾ ਰਗੜਿਆ ਗਿਆ। ਹਾਲਾਂਕਿ ਧਮਕੀ ਉਹ ਪੂਰੇ ਬਾਦਲ ਲਾਣੇ ਦੀ ਜੁੰਡਲੀ ਦੀ ਸੀ ਤੇ ਪਿਆਦਾ ਕੱਲਾ ਵਲਟੋਹਾ ਮੂਹਰੇ ਕੀਤਾ ਸੀ। ਤੇ ਉਹ ਧਮਕੀਆਂ ਕੱਲੀ ਵਲਟੋਹੇ ਦੀਆਂ ਨਿੱਜੀਆਂ ਨਹੀਂ ਸੀ ਵੀ ਤੁਹਾਨੂੰ ਠੋਕਾਂਗੇ, ਤੁਹਾਨੂੰ ਖੰਡਾ ਖੜਕਾਵਾਂਗੇ। ਤਾਂ ਬਿਲਕੁਲ ਇਹ ਇੱਕ ਸਾਜ਼ਿਸ਼ ਤਹਿਤ ਇੱਕ ਨੈਰੇਟਿਵ ਸਿਰਜ ਕੇ ਜਥੇਦਾਰ ਸਾਹਿਬਾਨਾਂ ਨੂੰ ਮੈਨੀਪੂਲੇਟ ਕਰ ਰਹੇ ਨੇ ਕਿ ਇਹ ਜਚਾਉਣ ਦੀ ਕੋਸ਼ਿਸ਼ ਹੋ ਰਹੀ ਹੈ ਉਹਨਾਂ ਨੂੰ, ਜਿਵੇਂ ਇਹ ਕਿਹਾ ਜਾ ਰਿਹਾ ਵੀ ਸਾਜ਼ਿਸ਼ ਦਾ ਸ਼ਿਕਾਰ, ਸਾਜ਼ਿਸ਼ ਦਾ ਸ਼ਿਕਾਰ। ਮੈਨੂੰ ਲੱਗਦਾ ਇਹ ਗਾਣਾ ਵੀ ਸੁਖਬੀਰ ਬਾਦਲ ਨੂੰ ਇਹ ਗਾਣਾ ਢੁਕਵਾਂ ਹੈ। ਜੇ ਕਿਤੇ ਗਾਉਣ ਵਾਲਾ ਇਹਨਾਂ ਦਾ ਪੁਰਾਣਾ ਫੇਵਰਟ ਸਿੰਗਰ ਗੁਰਮੀਤ ਰਾਮ ਰਹੀਮ ਹੁੰਦਾ ਤੇ ਸ਼ਾਇਦ ਇਹਦਾ ਅਸਰ ਜ਼ਿਆਦਾ ਹੁੰਦਾ। ਇਹ ਗਾਣਾ ਉਹਦੇ ਕੋਲੋਂ ਗਵਾਉਣਾ ਚਾਹੀਦਾ ਸੀ ਵੀ ਅਸੀਂ ਸਾਜ਼ਿਸ਼ ਦਾ ਸ਼ਿਕਾਰ ਹੋਏ ਹਾਂ, ਔਰ ਦੱਸਦੇ ਫਿਰ ਦੋਵੇਂ ਜਾਣੇ ਕਿਹਦੀ ਸਾਜ਼ਿਸ਼ ਦਾ ਸ਼ਿਕਾਰ ਹੁੰਦੇ। ਔਰ ਮੈਨੂੰ ਇਹ ਲੱਗਦਾ ਵੀ ਕਿੱਡੀ ਬੇਸ਼ਰਮੀ ਦੇ ਨਾਲ ਇਹ ਚੈਲੰਜ ਵੀ ਕਰ ਰਹੇ ਨੇ।
ਨਸੀਹਤ ਦੀ ਤੁਸੀਂ ਗੱਲ ਕੀਤੀ ਹੈ ਤਾਂ ਕੁਝ ਦਿਨ ਪਹਿਲਾਂ ਜਿਹੜੀ ਗੁਪਤ ਮੀਟਿੰਗਾਂ ਵੀ ਸਾਹਮਣੇ ਆਈਆਂ ਕਿ ਜਥੇਦਾਰ ਜੀ ਦੇ ਦਬਾਅ ਪਾਇਆ ਜਾ ਰਿਹਾ ਫੈਸਲੇ ਨੂੰ ਲੈ ਕੇ, ਫਿਰ ਉਹ ਕਿਵੇਂ ਦੇਖਦੇ ਹੋ?
ਇਹ ਦੇਖੋ, ਸਿੱਧਾ ਸੁੱਧਾ ਦਬਾਅ ਨਹੀਂ, ਉਹਨਾਂ ਨੇ ਹਰ ਉਹ ਸੀਲਾ ਵਸੀਲਾ ਜਿਹੜਾ ਸੁਰਜੀਤ ਸਿੰਘ ਬਰਨਾਲੇ ਨੇ ਜਾਂ ਉਦੋਂ ਪਹਿਲਿਆਂ ਨੇ ਵਰਤਿਆ, ਸੁਖਬੀਰ ਦਾ ਰੋਲ ਉਹ ਤੋਂ ਕਿਤੇ ਵੱਖਰਾ ਨਹੀਂ ਹੈ। ਬਸ ਜੇ ਕਿਤੇ ਇੱਕੋ ਹੀ ਚੀਜ਼ ਮਨਫੀ ਆ, ਜੇ ਕਿਤੇ ਪਾਵਰ ਹੁੰਦੀ ਨਾ ਕੋਲ, ਜੇ ਸਰਕਾਰ ਹੁੰਦੀ ਤਾਂ ਇੱਥੇ ਸੋਮਵਾਰ ਨੂੰ 10,000 ਬੰਦੇ ਦੀ ਗੁੰਡਿਆਂ ਦੀ ਫੌਜ ਆਣੀ ਸੀ ਅਕਾਲ ਤਖਤ ਤੇ ਉਹਦੇ ਨਾਲ। ਸਿਰਫ ਸਰਕਾਰ ਨਾ ਹੋਣ ਕਰਕੇ ਇਹ ਗਾਣੇ ਕੱਢੇ ਜਾ ਰਹੇ ਨੇ। ਨਹੀਂ, ਇਹ ਗਾਣੇ ਨਹੀਂ, ਇਹ ਧਮਕੀਆਂ ਵਾਲੇ ਲੋਕ ਨੇ। ਔਰ ਇਹਨਾਂ ਨੇ ਸਾਰੀ ਜ਼ਿੰਦਗੀ ਅਕਾਲ ਤਖਤ ਤੇ ਸ਼੍ਰੋਮਣੀ ਕਮੇਟੀ ਦੇ ਵਿੱਚ ਵੜ ਕੇ ਗੁੰਡਾਗਰਦੀ ਕੀਤੀ, ਕਾਨਫਰੰਸਾਂ ਦੇ ਵਿੱਚ ਪੱਗਾਂ ਲਾਹੀਆਂ ਨੇ, ਧਾਰਮਿਕ ਕਾਨਫਰੰਸਾਂ ਦੇ ਵਿੱਚ ਪੱਗਾਂ ਲਾਹੀਆਂ ਨੇ, ਸਿਮਰਨਜੀਤ ਸਿੰਘ ਮਾਨ ਦੀ ਪੱਗ ਲਾਹ ਚੁੱਕੇ ਨੇ। ਸੋ ਮੈਨੂੰ ਇਹ ਲੱਗਦਾ ਵੀ ਅਸੀਂ ਸਿੰਘ ਸਾਹਿਬਾਨਾਂ ਨੂੰ ਜਿੱਥੇ ਬੇਨਤੀ ਕਰਨ ਆਏ ਸੀ ਔਰ ਅਰਦਾਸ ਕਰਨ ਆਏ ਸੀ ਵੀ ਗੁਰੂ ਪਾਤਸ਼ਾਹ ਇਹਨਾਂ ਦੇ ਸਿਰ ਤੇ ਹੱਥ ਰੱਖਿਆ ਸਹੀ ਫੈਸਲਾ ਕਰਾਉਣ, ਉਹਦੇ ਪਿੱਛੇ ਸਾਡਾ ਇੱਕ ਡਰ ਹੈ ਕਿ ਇੱਕ ਬੜਾ ਲੰਬੇ ਸਮੇਂ ਬਾਅਦ ਜਿਹੜੀ ਭਰੋਸੇਯੋਗਤਾ ਕਾਇਮ ਹੁੰਦੀ ਨਜ਼ਰ ਆ ਰਹੀ ਸੀ ਅਕਾਲ ਤਖ਼ਤ ਸਾਹਿਬ ਵਰਗੀ ਸਰਵਉੱਚ ਸੰਸਥਾ ਦੇ ਬਾਰੇ ਸਿੱਖਾਂ ਦੇ ਵਿੱਚ ਇੱਕ ਜਿਹੜੀ ਚੰਗੀ ਮੁੜ ਤੋਂ ਫਿਰ ਇੱਕ ਭਰੋਸੇਯੋਗਤਾ ਵਾਲੀ ਰਾਏ ਬਣ ਰਹੀ ਸੀ, ਉਹਨੂੰ ਫਿਰ ਦੁਬਾਰਾ ਢਾਹ ਨਾ ਲੱਗੇ। ਤੁਹਾਨੂੰ ਕੌਮ ਪੁੱਛੇਗੀ ਜੇ ਗਲਤ ਫੈਸਲਾ ਹੋਇਆ।
ਦਸੰਬਰ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਦਫ਼ਤਰ ਵਿਖੇ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਸੁਖਬੀਰ ਬਾਦਲ ਤੇ ਫੈਸਲਾ ਸੁਣਾਇਆ ਜਾਵੇਗਾ। ਕੁਝ ਚਿਰ ਸਮਾਂ ਪਹਿਲਾਂ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੈ, ਜਿਸ ਨੂੰ ਲੈ ਕੇ ਸਿੱਖ ਕੌਮ ਦੀਆਂ ਨਜ਼ਰਾਂ ਫੈਸਲੇ ਤੇ ਟਿਕੀਆਂ ਹੋਈਆਂ ਸਨ ਕਿ ਜਥੇਦਾਰ ਜੀ ਕੀ ਫੈਸਲਾ ਲੈਣਗੇ। ਸੋ ਹੁਣ 2 ਦਸੰਬਰ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਦਫ਼ਤਰ ਵਿਖੇ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਣ ਜਾ ਰਹੀ ਹੈ, ਜਿਸ ਵਿੱਚ ਫੈਸਲੇ ਲਏ ਜਾਣਗੇ। ਜੇ ਦੇਖਿਆ ਜਾਵੇ ਤਾਂ ਇਸ ਦੇ ਵਿੱਚ 2007 ਤੋਂ ਲੈ ਕੇ 2015 ਤੱਕ ਅਕਾਲੀ ਸਰਕਾਰ ਸਮੇਂ ਰਹੇ ਜਿੰਨੇ ਵੀ ਮੰਤਰੀ ਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਅਤੇ ਮੌਜੂਦਾ ਤਿੰਨ ਜਥੇਦਾਰਾਂ ਨੂੰ ਤਲਬ ਕੀਤਾ ਗਿਆ ਹੈ, ਸੋ ਉਹ ਵੀ ਇੱਥੇ ਪੇਸ਼ ਹੋਣਗੇ। ਸੋ ਅੱਜ ਕੁਝ ਜਥੇਬੰਦੀਆਂ ਵੱਲੋਂ ਇੱਥੇ ਅਰਦਾਸ ਬੇਨਤੀ ਕੀਤੀ ਗਈ ਹੈ ਕਿ ਜਥੇਦਾਰ ਜਿਹੜਾ ਵੀ ਫੈਸਲਾ ਲੈਣਗੇ, ਉਹ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਲੈ ਕੇ ਲੈਣਗੇ। ਸੋ ਸਾਡੇ ਨਾਲ ਕੁਝ ਸਿੱਖ ਆਗੂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੁਖਬੀਰ ਬਾਦਲ ਤੇ ਫੈਸਲਾ ਸੁਣਾਇਆ ਜਾਵੇਗਾ 2 ਦਸੰਬਰ ਨੂੰ, ਜਦ ਕਿ ਕਾਫੀ ਸਮਾਂ ਹੋ ਗਿਆ ਸੰਗਤ ਉਡੀਕ ਰਹੀ ਸੀ ਕਿ ਕੀ ਫੈਸਲਾ ਸੁਣਾਇਆ ਜਾਵੇਗਾ 2 ਦਸੰਬਰ ਨੂੰ। ਕੀ ਲੱਗਦਾ ਕਿ ਜਥੇਦਾਰ ਜੀ ਜਿਹੜਾ ਫੈਸਲਾ ਸੁਣਾਉਣਗੇ, ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਲੈ ਕੇ ਲੈਣਾ ਚਾਹੀਦਾ?
ਦੇਖੋ, ਹਾਲੇ ਤੱਕ ਤਾਂ ਜੇ ਤੁਸੀਂ ਪੈਟਰਨ ਫੋਲੋ ਕਰੋ ਪਿਛਲੇ ਇੱਕ ਹਫ਼ਤੇ ਦਾ, ਇਹਦੇ 'ਚ ਬੜੀ ਉਤਰਾਅ ਚੜ੍ਹਾਅ ਆਏ ਨੇ ਪਿਛਲੇ 2 ਮਹੀਨਿਆਂ ਦੇ ਵਿੱਚ। ਪਰ ਤੁਸੀਂ ਜੇ ਖਾਸ ਤੌਰ ਤੇ ਪਿਛਲੇ ਇੱਕ ਹਫ਼ਤੇ ਦੀ ਬਿਆਨਬਾਜ਼ੀ ਦੇਖੋ ਦੋਵੇਂ ਪੱਖ ਤੋਂ, ਜੋ ਆਦੇਸ਼ ਅਕਾਲ ਤਖ਼ਤ ਸਾਹਿਬ ਤੋਂ ਹੋਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀਆਂ ਸਟੇਟਮੈਂਟਸ ਤੇ ਪਲੱਸ ਅਕਾਲੀ ਦਲ ਦੇ ਬੁਲਾਰਿਆਂ ਦੀ ਤੇ ਸੁਖਬੀਰ ਬਾਦਲ ਦੀਆਂ ਸਟੇਟਮੈਂਟਸ, ਉਸ ਪੈਟਰਨ ਦੇ ਵਿੱਚ ਜਿਹੜੇ ਬਦਲਾਅ ਹੋਏ ਨੇ ਪਿਛਲੇ 2 ਦਿਨਾਂ 'ਚ, ਉਹਦੇ ਤੋਂ ਐਂ ਲੱਗਦਾ ਵੀ ਕਿਤੇ ਨਾ ਕਿਤੇ ਸਾਨੂੰ ਇਹ ਸ਼ੰਕਾ ਜ਼ਾਹਿਰ ਹੋ ਰਿਹਾ ਵੀ ਫੈਸਲਾ ਤੈਅ ਹੋ ਚੁੱਕਾ ਹੈ। ਕਿਉਂਕਿ ਇੱਕਦਮ ਜਦੋਂ ਪਹਿਲਾਂ ਕਿਤੇ ਨਾ ਕਿਤੇ ਅਸੀਂ ਇਹ ਨਹੀਂ ਕਹਿੰਦੇ ਵੀ ਉਹਨਾਂ ਤੇ ਇਕੱਲਾ ਦਬਾਅ ਬਣਾਇਆ ਗਿਆ, ਸਾਨੂੰ ਇਹ ਮਹਿਸੂਸ ਹੋ ਰਿਹਾ ਸਿੰਘ ਸਾਹਿਬਾਨਾਂ ਦੇ ਬਿਆਨਾਂ ਤੋਂ ਵੀ ਔਰ ਅਕਾਲੀ ਦਲ ਦੇ ਤੇ ਸ਼੍ਰੋਮਣੀ ਕਮੇਟੀ ਦੇ ਬਿਆਨਾਂ ਤੋਂ ਵੀ ਕਿਤੇ ਨਾ ਕਿਤੇ ਜਥੇਦਾਰ ਸਾਹਿਬਾਨਾਂ ਨੂੰ ਇਹ ਜਚਾ ਲਿਆ ਗਿਆ ਵੀ ਜੇ ਪੰਜਾਬ ਚੋਂ ਅਕਾਲੀ ਦਲ ਬਚਾਉਣਾ ਤੇ ਤੁਹਾਨੂੰ ਸੁਖਬੀਰ ਬਚਾਉਣਾ ਪਏਗਾ। ਔਰ ਇਹ ਬਿਲਕੁਲ ਕੋਰਾ ਕੰਧ ਤੇ ਲਿਖਿਆ ਹੋਇਆ ਝੂਠ ਹੈ। ਅਸਲ ਦੇ ਵਿੱਚ ਜੇ ਅਕਾਲੀ ਦਲ ਬਚਾਉਣਾ ਹੈ ਤੇ ਸੁਖਬੀਰ ਤੇ ਉਹਦੀ ਜੁੰਡਲੀ ਲਾਣੇ ਨੂੰ ਪੰਥ ਦੇ ਗਲੋਂ ਲਾਹਣਾ ਪਏਗਾ। ਸੋ ਇਹ ਬਿਲਕੁਲ ਅਲੱਗ ਤਰੀਕੇ ਦੀ ਮੈਨੂਪੂਲੇਸ਼ਨ, ਜਿਵੇਂ ਸਰਕਾਰ ਨੇ ਬਰਗਾੜੀ ਮੋਰਚੇ ਵੇਲੇ ਧਿਆਨ ਸਿੰਘ ਮੰਡ ਉਹਨਾਂ ਨੂੰ ਖਰੀਦਿਆ ਨਹੀਂ ਸੀ ਬਲਕਿ ਮੈਨੂਪੂਲੇਟ ਕੀਤਾ ਸੀ। ਸੋ ਬਿਲਕੁਲ ਇਹ ਇੱਕ ਸਾਜ਼ਿਸ਼ ਤਹਿਤ ਇੱਕ ਨੈਰੇਟਿਵ ਸਿਰਜ ਕੇ ਜਥੇਦਾਰ ਸਾਹਿਬਾਨਾਂ ਨੂੰ ਮੈਨੂਪੂਲੇਟ ਕਰ ਰਹੇ ਨੇ ਕਿ ਇਹ ਜਚਾਉਣ ਦੀ ਕੋਸ਼ਿਸ਼ ਹੋ ਰਹੀ ਹੈ ਉਹਨਾਂ ਨੂੰ, ਜਿਵੇਂ ਇਹ ਕਿਹਾ ਜਾ ਰਿਹਾ ਵੀ ਸਾਜ਼ਿਸ਼ ਦਾ ਸ਼ਿਕਾਰ, ਸਾਜ਼ਿਸ਼ ਦਾ ਸ਼ਿਕਾਰ। ਮੈਨੂੰ ਲੱਗਦਾ ਇਹ ਗਾਣਾ ਵੀ ਸੁਖਬੀਰ ਬਾਦਲ ਨੂੰ ਇਹ ਗਾਣਾ ਢੁਕਵਾਂ ਹੈ। ਜੇ ਕਿਤੇ ਗਾਉਣ ਵਾਲਾ ਇਹਨਾਂ ਦਾ ਪੁਰਾਣਾ ਫੇਵਰਟ ਸਿੰਗਰ ਗੁਰਮੀਤ ਰਾਮ ਰਹੀਮ ਹੁੰਦਾ ਤੇ ਸ਼ਾਇਦ ਇਹਦਾ ਅਸਰ ਜ਼ਿਆਦਾ ਹੁੰਦਾ। ਇਹ ਗਾਣਾ ਉਹਦੇ ਕੋਲੋਂ ਗਵਾਉਣਾ ਚਾਹੀਦਾ ਸੀ ਵੀ ਅਸੀਂ ਸਾਜ਼ਿਸ਼ ਦਾ ਸ਼ਿਕਾਰ ਹੋਏ ਹਾਂ, ਔਰ ਦੱਸਦੇ ਫਿਰ ਦੋਵੇਂ ਜਾਣੇ ਕਿਹਦੀ ਸਾਜ਼ਿਸ਼ ਦਾ ਸ਼ਿਕਾਰ ਹੁੰਦੇ, ਕਿਉਂਕਿ ਇਹਨਾਂ ਦੋਵਾਂ ਦੀ ਜੁੰਡਲੀ ਵਿੱਚੋਂ ਇੱਕ ਬੰਦਾ ਜੇਲ੍ਹ 'ਚ ਹੈ ਤੇ ਇੱਕ ਬੰਦਾ ਬਾਹਰ ਹੈ। ਔਰ ਮੈਨੂੰ ਇਹ ਲੱਗਦਾ ਵੀ ਕਿੱਡੀ ਬੇਸ਼ਰਮੀ ਦੇ ਨਾਲ ਇਹ ਚੈਲੰਜ ਵੀ ਕਰ ਰਹੇ ਨੇ। ਅੱਜ ਜਦੋਂ ਇੱਥੇ ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਪਤਾ ਲੱਗਾ ਵੀ ਇੱਥੇ ਮੰਗ ਪੱਤਰ ਦੇਣ ਆਉਣਾ ਨੌਜਵਾਨ ਜਥੇਬੰਦੀਆਂ ਨੇ, ਤੇ ਉਹ ਬਿਆਨ ਦੇ ਰਹੇ ਨੇ ਵੀ ਤੁਸੀਂ ਨਸੀਹਤਾਂ ਨਾ ਦਿਓ ਜੀ ਜਥੇਦਾਰ ਸਾਹਿਬਾਨਾਂ ਨੂੰ, ਉਹ ਸਮਰੱਥ ਨੇ, ਪ੍ਰਭੂ ਸੱਤਾ ਸੰਪੰਨ ਨੇ, ਫੈਸਲੇ ਲੈਣ ਲਈ ਆਜ਼ਾਦ ਨੇ, ਨਿਰਪੱਖ ਨੇ। ਤੇ ਠੀਕ 15 ਦਿਨ 20 ਦਿਨ ਪਹਿਲਾਂ ਅੰਤਰਿਮ ਕਮੇਟੀ ਦੇ ਵਿੱਚ ਮਤਾ ਪਾਸ ਕੀਤਾ ਜਾਂਦਾ ਕਿ ਜਥੇਦਾਰ ਸਾਹਿਬਾਨਾਂ ਨੂੰ ਫੈਸਲਾ ਕਰਨ ਲਈ ਸਲਾਹਕਾਰੀ ਬੋਰਡ ਬਣਾਇਆ ਜਾਊਗਾ।
ਇੱਕ ਪਾਸੇ ਜਥੇਬੰਦੀਆਂ ਨੂੰ ਇਹ ਕਿਹਾ ਜਾ ਰਿਹਾ ਕਿ ਨਸੀਹਤਾਂ ਨਾ ਦਿਓ, ਤੇ ਕਿੱਥੇ ਸ਼੍ਰੋਮਣੀ ਕਮੇਟੀ ਅੰਤਰਿਮ ਕਮੇਟੀ 'ਚ ਮਤਾ ਪਾਸ ਕਰ ਰਹੀ ਹੈ ਵੀ ਬਕਾਇਦਾ ਸਲਾਹ ਦੇਣ ਲਈ ਅਸੀਂ ਬੋਰਡ ਬਣਾਵਾਂਗੇ ਤਾਂ ਕਿ ਉਹ ਆਜ਼ਾਦ ਫੈਸਲਾ ਨਾ ਲੈ ਸਕਣ ਕਦੀ ਵੀ। ਸੋ ਇਹ ਦੋਹਰੇ ਮਾਪਦੰਡ ਤੋਂ ਇਹ ਲੱਗਦਾ ਵੀ ਜਿਵੇਂ ਹੁਣ ਆਖਰੀ ਅਪੀਲ ਧਾਮੀ ਹੋਣਾਂ ਦੀ ਆਈ ਹੈ, ਉਹ ਇਹ ਆ ਵੀ ਭਾਈ ਸਾਡਾ ਹੁਣ ਆਲਮੋਸਟ ਗੱਲ ਸਿਰੇ ਚੜ੍ਹ ਗਈ ਹੈ, ਹੁਣ ਉਹਨੂੰ ਖਰਾਬ ਨਾ ਕਰੋ।
ਜੇ ਦੇਖਿਆ ਜਾਵੇ ਤਾਂ ਨਸੀਹਤ ਦੀ ਤੁਸੀਂ ਗੱਲ ਕੀਤੀ ਹੈ, ਤਾਂ ਕੁਝ ਦਿਨ ਪਹਿਲਾਂ ਜਿਹੜੀ ਗੁਪਤ ਮੀਟਿੰਗਾਂ ਵੀ ਸਾਹਮਣੇ ਆਈਆਂ ਕਿ ਜਥੇਦਾਰ ਜੀ ਦੇ ਦਬਾਅ ਪਾਇਆ ਜਾ ਰਿਹਾ ਫੈਸਲੇ ਨੂੰ ਲੈ ਕੇ, ਫਿਰ ਉਹ ਕਿਵੇਂ ਦੇਖਦੇ ਹੋ?
ਇਹ ਦੇਖੋ, ਸਿੱਧਾ ਸੁੱਧਾ ਦਬਾਅ ਨਹੀਂ, ਉਹਨਾਂ ਨੇ ਹਰ ਉਹ ਸੀਲਾ ਵਸੀਲਾ ਜਿਹੜਾ ਸੁਰਜੀਤ ਸਿੰਘ ਬਰਨਾਲੇ ਨੇ ਜਾਂ ਉਦੋਂ ਪਹਿਲਿਆਂ ਨੇ ਵਰਤਿਆ, ਸੁਖਬੀਰ ਦਾ ਰੋਲ ਉਹ ਤੋਂ ਕਿਤੇ ਵੱਖਰਾ ਨਹੀਂ ਹੈ। ਬਸ ਜੇ ਕਿਤੇ ਇੱਕੋ ਹੀ ਚੀਜ਼ ਮਨਫੀ ਆ, ਜੇ ਕਿਤੇ ਪਾਵਰ ਹੁੰਦੀ ਨਾ ਕੋਲ, ਜੇ ਸਰਕਾਰ ਹੁੰਦੀ, ਤਾਂ ਇੱਥੇ ਸੋਮਵਾਰ ਨੂੰ 10,000 ਬੰਦੇ ਦੀ ਗੁੰਡਿਆਂ ਦੀ ਫੌਜ ਆਣੀ ਸੀ ਅਕਾਲ ਤਖਤ ਤੇ ਉਹਦੇ ਨਾਲ। ਸਿਰਫ ਸਰਕਾਰ ਨਾ ਹੋਣ ਕਰਕੇ ਇਹ ਗਾਣੇ ਕੱਢੇ ਜਾ ਰਹੇ ਨੇ। ਨਹੀਂ, ਇਹ ਗਾਣੇ ਨਹੀਂ, ਇਹ ਧਮਕੀਆਂ ਵਾਲੇ ਲੋਕ ਨੇ। ਔਰ ਇਹਨਾਂ ਨੇ ਸਾਰੀ ਜ਼ਿੰਦਗੀ ਅਕਾਲ ਤਖਤ ਤੇ ਸ਼੍ਰੋਮਣੀ ਕਮੇਟੀ ਦੇ ਵਿੱਚ ਵੜ ਕੇ ਗੁੰਡਾਗਰਦੀ ਕੀਤੀ ਹੈ। ਕਾਨਫਰੰਸਾਂ ਦੇ ਵਿੱਚ ਪੱਗਾਂ ਲਾਹੀਆਂ ਨੇ, ਠੀਕ ਹੈ, ਧਾਰਮਿਕ ਕਾਨਫਰੰਸਾਂ ਦੇ ਵਿੱਚ ਪੱਗਾਂ ਲਾਹੀਆਂ ਨੇ, ਸਿਮਰਨਜੀਤ ਸਿੰਘ ਮਾਨ ਦੀ ਪੱਗ ਲਾਹ ਚੁੱਕੇ ਨੇ ਕੱਥੂ ਨੰਗਲ ਦੀ ਸਟੇਜ ਤੇ। ਸੋ ਇਹ ਗੁੰਡਾਗਰਦੀ ਵਾਲੇ ਲੋਕ ਨੇ, ਬੱਸ ਨਾ ਚੱਲਣ ਕਰਕੇ ਤਾਂ ਹੁਣ ਮੈਨੂਪੂਲੇਸ਼ਨ ਵਾਲੇ ਪਾਸੇ ਤੁਰੇ ਹੋਏ ਵੀ ਸਿੱਧੀਆਂ ਧਮਕੀਆਂ ਦੇ ਕੇ ਦੇਖ ਲਈਆਂ, ਉਹਦੇ ਨਾਲ ਇਹਨਾਂ ਦਾ ਇੱਕ ਪਿਆਦਾ ਵਿਚਾਰਾ ਰਗੜਿਆ ਗਿਆ। ਹਾਲਾਂਕਿ ਧਮਕੀ ਉਹ ਪੂਰੇ ਬਾਦਲ ਲਾਣੇ ਦੀ ਜੁੰਡਲੀ ਦੀ ਸੀ ਤੇ ਪਿਆਦਾ ਕੱਲਾ ਵਲਟੋਹਾ ਮੂਹਰੇ ਕੀਤਾ ਸੀ। ਤੇ ਉਹ ਧਮਕੀਆਂ ਕੱਲੀ ਵਲਟੋਹੇ ਦੀਆਂ ਨਿੱਜੀਆਂ ਨਹੀਂ ਸੀ ਵੀ ਤੁਹਾਨੂੰ ਠੋਕਾਂਗੇ, ਤੁਹਾਨੂੰ ਖੰਡਾ ਖੜਕਾਵਾਂਗੇ। ਤੇ ਜਿਵੇਂ ਜਥੇਦਾਰ ਸਾਹਿਬਾਂ ਨੇ ਆਪ ਕਨਫੈਸ ਕੀਤਾ ਵੀ ਸਾਡੇ ਬੱਚਿਆਂ ਨੂੰ ਉਹਨਾਂ ਦੇ ਪਿੱਛੇ ਤੱਕ ਕੀਤੇ ਗਏ, ਸਾਨੂੰ ਧਮਕੀਆਂ ਦਿੱਤੀਆਂ ਗਈਆਂ। ਉਦੋਂ ਬਾਅਦ ਮੈਨੂੰ ਇਹ ਲੱਗਦਾ ਵੀ ਜੇ ਫਿਰ ਵੀ ਕੌਮ ਨੇ ਜਿਸ ਤਰੀਕੇ ਦਾ ਜਥੇਦਾਰਾਂ ਵਾਲੇ ਪੱਖ ਤੇ ਖੜ੍ਹ ਕੇ ਸਮਰਥਨ ਦਿੱਤਾ, ਜਿਹੋ ਜਿਹਾ ਉਹਨਾਂ ਨੂੰ ਰਿਸਪੌਂਸ ਦਿੱਤਾ, ਉਹਦੇ ਬਾਵਜੂਦ ਵੀ ਜੇ ਕੌਮੀ ਵਹਿਣ ਮੁਤਾਬਕ ਕੌਮੀ ਜਜ਼ਬਾਤਾਂ ਦੇ ਅਨੁਕੂਲ ਫੈਸਲਾ ਨਹੀਂ ਹੁੰਦਾ, ਤੇ ਮੈਨੂੰ ਲੱਗਦਾ ਵੀ ਸਿੱਖ ਕੌਮ ਨੇ ਇੱਕ ਗਿਆਨੀ ਗੁਰਬਚਨ ਸਿੰਘ ਦਾ ਨਾਂ ਦਾ ਨਾ ਕਾਂ ਮਾਰ ਕੇ ਟੰਗਿਆ ਹੋਇਆ ਕੰਧ ਤੇ। ਇੱਕ ਵਾਰ ਗੁਰਬਚਨ ਸਿੰਘ ਹੋਣਾਂ ਵੱਲ ਮਾਰ ਲੈਣੀ ਚਾਹੀਦੀ ਕੋਈ ਫੈਸਲਾ, ਇਹ ਕੋਈ ਧਮਕੀ ਨਹੀਂ ਹੈਗੀ, ਬਟ ਇਹ ਸੱਚਾਈ ਆ। ਜੇ ਤੁਹਾਨੂੰ ਅੱਜ 100 ਬੰਦੇ ਇੱਥੇ ਆ ਕੇ ਕਹਿ ਦਿੰਦੇ ਆ ਜੀ ਅਕਾਲ ਤਖਤ ਮਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਅਸੀਂ ਜਥੇਦਾਰਾਂ ਦੇ ਹਰ ਤਰ੍ਹਾਂ ਦੇ ਫੈਸਲੇ ਦੇ ਨਾਲ ਆ, ਇਹ 100 ਕੇ ਛੱਡੋ, 1000 ਬੰਦਾ ਤੁਹਾਨੂੰ ਲੱਭਣਾ ਨਹੀਂ। ਤੁਸੀਂ ਇੱਕ ਵਾਰੀ ਕੌਮੀ ਵਹਿਣ ਦੇ ਉਲਟ ਫੈਸਲਾ ਕਰਕੇ ਦੇਖੋ। ਕੌਮੀ ਵਹਿਣ ਇਹ ਹੈ ਕਿ ਹੁਣ ਉਹ ਇਹ ਦੇਖ ਰਹੇ ਨੇ ਕਿ ਤੁਸੀਂ ਇੱਕ ਟੱਬਰ ਦੀ ਸਿਆਸਤ ਬਚਾਉਣ ਲਈ ਅਕਾਲ ਤਖਤ ਦੀ ਅਜ਼ਮਤ ਨੂੰ ਦਾਅ ਤੇ ਲਾਇਆ ਹੋਇਆ ਹੈ। ਔਰ ਜਿੱਦਾਂ ਬੇਸ਼ਰਮੀ ਦੇ ਨਾਲ ਥ੍ਰੈਟ ਦਿੱਤੇ ਜਾ ਰਹੇ ਨੇ ਜਥੇਬੰਦੀਆਂ ਨੂੰ ਵੀ ਤੁਸੀਂ ਨਸੀਹਤਾਂ ਨਾ ਦਿਓ ਜੀ, ਤੁਸੀਂ ਦਬਾਅ ਬਣਾ ਰਹੇ ਹੋ। ਜਿਹੜਾ ਗਾਣਾ PTC ਦੇ ਚੈਨਲ ਦੇ ਸਟੂਡੀਓ 'ਚ ਰਿਕਾਰਡ ਹੋ ਕੇ ਤੁਸੀਂ ਕਹਿ ਰਹੇ ਹੋ ਵੀ ਸਾਜ਼ਿਸ਼ ਦਾ ਸ਼ਿਕਾਰ ਹੋ ਰਿਹਾ ਸੁਖਬੀਰ, ਫਿਰ ਇਹ ਦੱਸੇ ਵੀ ਹੁਣ ਸੁਖਬੀਰ ਭਾਈ ਵੀ ਸੌਦਾ ਸਾਧ ਨੂੰ ਮਾਫੀ ਕਿਹੜੀ ਸਾਜ਼ਿਸ਼ ਅਧੀਨ ਕੀਤੀ ਗਈ ਸੀ, ਸੁਮੇਧ ਸੈਣੀ ਨੂੰ ਕਿਹੜੀ ਸਾਜ਼ਿਸ਼ ਅਧੀਨ DGP ਲਾਇਆ ਸੀ, ਕਿਹੜੀ ਸਾਜ਼ਿਸ਼ ਅਧੀਨ ਕੋਟਕਪੁਰਾ ਤੇ ਬਹਿਬਲ ਕਲਾਂ ਦੇ ਵਿੱਚ ਸਿੱਖਾਂ ਤੇ ਗੋਲੀਆਂ ਚਲਾਈਆਂ ਸੀ, ਲੁਧਿਆਣੇ ਦੇ ਵਿੱਚ ਨੂਰ ਮਹਿਲੀਏ ਦਾ ਵਿਰੋਧ ਕਰਨ ਵਾਲੇ ਤੇ ਗੋਲੀਆਂ ਚੱਲੀਆਂ, ਗੁਰਦਾਸਪੁਰ 'ਚ ਸ਼ਿਵ ਸੈਨਾ ਵਾਲੇ ਦੇ ਵਿਰੋਧ ਕਰਨ ਵਾਲੇ ਤੇ, ਸ਼ਾਂਤੀਪੂਰਵਕ ਵਿਰੋਧ ਕਰਨ ਵਾਲੇ ਤੇ ਗੋਲੀਆਂ ਚੱਲੀਆਂ। ਉਹਨਾਂ ਕਤਲਾਂ ਦਾ ਜਿਹੜਾ ਖੂਨ ਡੁੱਲਿਆ, ਸਿਰਫ ਸੁਖਬੀਰ ਵਾਲੀ ਟਰਨਓਵਰ ਦੀ ਗੱਲ ਕਰ ਰਹੇ ਹਾਂ, ਉਸ ਤੋਂ ਪਿੱਛੇ ਹਜ਼ਾਰਾਂ ਲਾਸ਼ਾਂ ਦਾ ਜਿਹੜਾ ਖੂਨ ਆ ਉਹ ਇਹਨਾਂ ਦੇ ਟੱਬਰ ਦੇ ਹੱਥਾਂ ਨਾਲ ਜਿਹੜੇ ਉਹ ਰੰਗੇ ਹੋਏ ਨੇ ਉਹਨਾਂ ਦੇ ਖੂਨ ਨਾਲ ਨੌਜਵਾਨਾਂ ਦੇ, ਚਾਹੇ ਝੂਠੇ ਪੁਲਿਸ ਮੁਕਾਬਲੇ ਨੇ, ਚਾਹੇ ਮਤਲਬ ਅਕਾਲ ਤਖ਼ਤ ਸਾਹਿਬ ਤੇ ਹਮਲਾ, ਹਰ ਦੋਸ਼ ਦੇ ਵਿੱਚ ਇਸ ਟੱਬਰ ਦਾ ਨਾਮ ਵੱਜਦਾ। ਤੇ ਤੁਸੀਂ ਅੱਜ ਉਹਨੂੰ ਐਡੇ ਸੌਖੇ ਤਰੀਕੇ ਦੇ ਨਾਲ ਬਰਨਾਲੇ ਵਾਂਗੂ ਵੀ ਜੋੜੇ ਘਰ ਦੀ ਸੇਵਾ ਲਾ ਕੇ ਧਾਰਮਿਕ ਪਰੰਪਰਾਵਾਂ ਦੇ ਨਾਂ ਹੇਠ, ਹੁਣ ਮੈਨੂੰ ਇੱਕ ਗੱਲ ਸਮਝਾਓ ਫਿਰ, ਅਸੀਂ ਜਿਹੜੀ ਗੱਲ ਕੋਈ ਨਹੀਂ ਕਹਿ ਰਿਹਾ ਤੇ ਫਿਰ ਇਹ ਸਾਡਾ ਸਪਸ਼ਟ ਸਵਾਲ ਹੈ ਵੀ ਕੀ ਵਲਟੋਹੇ ਨੂੰ ਜਿਹੜੀ ਸਜ਼ਾ ਲੱਗੀ ਉਹਨੂੰ ਜਾਇਜ਼ ਠਹਿਰਾਇਆ ਸਾਰੀ ਕੌਮ ਨੇ? ਉਹ ਪਿੱਟਦਾ ਮਰ ਗਿਆ ਕੌਮ ਦੇ ਨਾਲ, ਕੋਈ ਇੱਕ ਬੰਦਾ ਉਹਦੀ ਪਾਰਟੀ ਵੀ ਉਹਦੇ ਨਾਲ ਨਹੀਂ ਖੜੀ। ਇਹਦਾ ਮਤਲਬ ਜਥੇਦਾਰ ਸਾਹਿਬਾਨਾਂ ਵੱਲੋਂ ਲਵਾਈ ਹੋਈ ਸਜ਼ਾ ਤੇ ਮੋਹਰ ਲੱਗੀ। ਉਹਦਾ ਗੁਨਾਹ ਕੀ ਸੀ ਕਿ ਉਹਨੇ ਜਥੇਦਾਰ ਸਾਹਿਬਾਨਾਂ ਦੇ ਸ਼ਾਨੋ ਸ਼ੌਕਤ ਤੇ ਜਾਂ ਮਾਨ ਮਰਿਆਦਾ ਤੇ ਨਿੱਜੀ ਤੌਰ ਤੇ ਹਮਲਾ ਕੀਤਾ, ਗਲਤ ਲਫ਼ਜ਼ ਬੋਲੇ, ਠੀਕ ਹੈ, ਇਹੀ ਉਹਦਾ ਦੋਸ਼ ਹੈ ਨਾ ਮੁੱਖ ਤੌਰ ਤੇ। ਜਦੋਂ ਉਹਨੂੰ ਸਜ਼ਾ ਹੋਈ, ਉਸ ਗਿਆਨੀ ਹਰਪ੍ਰੀਤ ਸਿੰਘ ਵਾਲਾ ਐਪੀਸੋਡ ਉਸ ਤੋਂ ਬਾਅਦ ਚ ਹੋਇਆ, ਉਹਨੂੰ ਸਜ਼ਾ ਲੱਗਣ ਤੋਂ ਬਾਅਦ ਚ। ਪਹਿਲਾਂ ਜਿਹੜਾ ਐਪੀਸੋਡ ਆ ਉਹ ਇਹ ਆ ਵੀ ਉਹਨੇ ਉਹਨਾਂ ਦੀ ਬੇਇੱਜ਼ਤੀ ਕੀਤੀ ਜਾਂ ਉਹਨਾਂ ਨੂੰ ਧਮਕੀ ਦਿੱਤੀ, ਉਹਦੇ ਲਈ ਸਜ਼ਾ ਆਇਆ ਵੀ 10 ਸਾਲ ਲਈ ਉਹਨੂੰ ਪੋਲੀਟੀਕਲ ਇੱਕ ਤਰੀਕੇ ਦਾ ਬੈਨ ਇੱਕ ਪਾਰਟੀ ਦੇ ਵਿੱਚੋਂ, ਠੀਕ ਹੈ। ਤੇ ਜਿਹਦੇ ਟੱਬਰ ਦੇ ਜਾਂ ਜਿਸ ਵਿਅਕਤੀ ਦੇ ਹੱਥ ਸਿੱਖਾਂ ਦੇ ਖੂਨ ਨਾਲ ਰੰਗੇ, ਜਿਹਦਾ ਲੰਬਾ ਚੌੜਾ ਇਤਿਹਾਸ, ਔਰ ਤੁਸੀਂ ਵੀ ਕਹਿ ਰਹੇ ਹੋ ਬੱਜਰ ਗੁਨਾਹ ਆ, ਫਿਰ ਉਹਦੀ ਸਜ਼ਾ ਵਲਟੋਹੇ ਨਾਲੋਂ ਘੱਟ ਕਿਵੇਂ ਹੋ ਸਕਦੀ ਹੈ? ਠੀਕ ਹੈ। ਸੋ ਇਹ ਕਿਹੜਾ ਕ੍ਰਾਈਟੇਰੀਆ ਜਿਹਦੇ ਅੰਦਰ ਇਹ ਸਜ਼ਾ ਤੈਅ ਕੀਤੀ ਜਾ ਰਹੀ ਹੈ? ਇਹ ਟਰਾਂਸਪੇਰੈਂਟਲੀ ਫਿਰ ਤੁਹਾਨੂੰ ਕੌਮ ਪੁੱਛੇਗੀ ਜੇ ਗਲਤ ਫੈਸਲਾ ਹੋਇਆ ਤਾਂ। ਸੋ ਮੈਨੂੰ ਇਹ ਲੱਗਦਾ ਵੀ ਅਸੀਂ ਸਿੰਘ ਸਾਹਿਬਾਨਾਂ ਨੂੰ ਜਿੱਥੇ ਬੇਨਤੀ ਕਰਨ ਆਏ ਸੀ ਔਰ ਅਰਦਾਸ ਕਰਨ ਆਏ ਸੀ ਵੀ ਗੁਰੂ ਪਾਤਸ਼ਾਹ ਇਹਨਾਂ ਦੇ ਸਿਰ ਤੇ ਹੱਥ ਰੱਖਿਆ ਸਹੀ ਫੈਸਲਾ ਕਰਾਉਣ, ਉਹਦੇ ਪਿੱਛੇ ਸਾਡਾ ਇੱਕ ਡਰ ਹੈ ਕਿ ਇੱਕ ਬੜਾ ਲੰਬੇ ਸਮੇਂ ਬਾਅਦ ਜਿਹੜੀ ਭਰੋਸੇਯੋਗਤਾ ਕਾਇਮ ਹੁੰਦੀ ਨਜ਼ਰ ਆ ਰਹੀ ਸੀ ਅਕਾਲ ਤਖ਼ਤ ਸਾਹਿਬ ਵਰਗੀ ਸਰਵਉੱਚ ਸੰਸਥਾ ਦੇ ਬਾਰੇ ਸਿੱਖਾਂ ਦੇ ਵਿੱਚ ਇੱਕ ਜਿਹੜੀ ਚੰਗੀ ਮੁੜ ਤੋਂ ਫਿਰ ਇੱਕ ਭਰੋਸੇਯੋਗਤਾ ਵਾਲੀ ਰਾਏ ਬਣ ਰਹੀ ਸੀ, ਉਹਨੂੰ ਫਿਰ ਦੁਬਾਰਾ ਢਾਹ ਨਾ ਲੱਗੇ। ਗਿਆਨੀ ਗੁਰਬਚਨ ਸਿੰਘ ਉਹਨਾਂ ਤੋਂ ਗਿਲਾ ਇਸ ਕਰਕੇ ਨਹੀਂ ਹੈ ਕਿਉਂਕਿ ਉਹਨਾਂ ਨੂੰ ਕਦੀ ਕੌਮ ਨੇ ਆਪਣਾ ਜਥੇਦਾਰ ਮੰਨਿਆ ਹੀ ਨਹੀਂ ਸੀ, ਫਿਰ ਵੀ ਉਹਨਾਂ ਦਾ ਬਹੁਤ ਜ਼ਬਰਦਸਤ ਵਿਰੋਧ ਹੋਇਆ ਸੀ। ਤੁਸੀਂ ਪਹਿਲਾਂ ਕੌਮ ਦਾ ਭਰੋਸਾ ਜਿੱਤਿਆ, ਕੌਮ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ, ਉਸ ਵਿਸ਼ਵਾਸ ਦੇ ਵਿੱਚੋਂ ਉਮੀਦਾਂ ਜਾਗੀਆਂ। ਹੁਣ ਜੇ ਤੁਸੀਂ ਕੋਈ ਗਿਆਨੀ ਗੁਰਬਚਨ ਸਿੰਘ ਵਰਗਾ ਫੈਸਲਾ ਦਿੰਦੇ ਹੋ ਤੇ ਫਿਰ ਉਹ ਭਰੋਸੇ ਦਾ ਵੀ ਕਤਲ ਮੰਨਿਆ ਜਾਏ। ਫਿਰ ਤੁਹਾਡਾ ਕਿਤੇ ਨਾ ਕਿਤੇ ਜਿਹੜਾ ਰੋਸ ਗਿਆਨੀ ਗੁਰਬਚਨ ਸਿੰਘ ਕੋਲੋਂ ਹੈ, ਫਿਰ ਤੁਹਾਡੇ ਤੇ ਰੋਸ 10 ਗੁਣਾ ਹੋਰ ਵੱਡਾ ਹੋ ਜਾਏਗਾ ਕੌਮ ਤੋਂ, ਔਰ ਉਹਦੇ ਲਈ ਜਿਹੜੀ ਖਾਨਾ ਜੰਗੀ ਬਣੇਗੀ ਉਹਦੇ ਵਿੱਚ ਸੰਸਥਾ ਦੀ, ਅਕਾਲ ਤਖ਼ਤ ਸਾਹਿਬ ਵਰਗੀ ਸੰਸਥਾ ਦੀ ਵਕਾਰ ਨੂੰ, ਭਰੋਸੇਯੋਗਤਾ ਨੂੰ, ਕ੍ਰੈਡੀਬਿਲਟੀ ਨੂੰ ਢਾਹ ਲੱਗਦੀ ਹੈ। ਸੋ ਅਸੀਂ ਉਸ ਕ੍ਰੈਡੀਬਿਲਟੀ ਨੂੰ ਬਚਾਉਣ ਦੇ ਚੱਕਰ 'ਚ ਹੈ। ਜਥੇਦਾਰ ਸਾਹਿਬਾਨਾਂ ਦੀ ਨਿੱਜੀ ਤੌਰ ਤੇ ਉਹਨਾਂ ਦੇ ਬਾਰੇ ਕੌਮ 'ਚ ਕੀ ਰਾਏ ਹੋਊਗੀ ਉਹ ਸਾਡਾ ਵਿਸ਼ਾ ਨਹੀਂ ਹੈ। ਸਾਡਾ ਵਿਸ਼ਾ ਹੈ ਜੇ ਸੰਸਥਾ ਦੇ ਤੁਸੀਂ ਸੇਵਾ ਸੰਭਾਲ ਕਰ ਰਹੇ ਹੋ, ਤੁਹਾਡੇ ਕਿਸੇ ਗਲਤ ਫੈਸਲੇ ਨਾਲ ਸੰਸਥਾ ਦੀ ਭਰੋਸੇਯੋਗਤਾ ਨੂੰ ਢਾਹ ਨਾ ਲੱਗੇ।
ਬਿਲਕੁਲ। ਜੇ ਗੱਲ ਕੀਤੀ ਜਾਵੇ ਤਾਂ ਜਿਵੇਂ ਪਿਛਲੇ ਜਦੋਂ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ ਸੁਖਬੀਰ ਬਾਦਲ ਨੂੰ, ਤਾਂ ਉਸ ਤੋਂ ਬਾਅਦ ਕਾਫੀ ਸਮਾਂ ਲੱਗਿਆ, ਕਿਤੇ ਨਾ ਕਿਤੇ ਵਿੱਚ ਮੀਟਿੰਗਾਂ ਵੀ ਹੋਈਆਂ, ਸੁਖਬੀਰ ਬਾਦਲ ਵੱਲੋਂ ਅਸਤੀਫਾ ਵੀ ਦਿੱਤਾ ਗਿਆ, ਪਰ ਉਹ ਇੱਕ ਕਹਿ ਰਹੇ ਕਿ ਡਰਾਮਾ ਹੀ ਰਚਿਆ ਗਿਆ ਸੀ। ਤੇ ਉਸ ਤੋਂ ਬਾਅਦ ਜਿਵੇਂ ਤੁਸੀਂ ਗੱਲ ਕੀਤੀ ਵਿਰਸਾ ਸਿੰਘ ਵਲਟੋਹਾ ਦੀ, ਉਹਨਾਂ ਦੀ ਜਿਹੜੀ ਗਲਤੀ ਸਾਹਮਣੇ ਆਈ, ਉਹਨਾਂ ਨੂੰ 10 ਸਾਲ ਲਈ ਰਾਜਨੀਤੀ ਤੋਂ ਬਾਹਰ ਕੀਤਾ ਗਿਆ। ਪਰ ਜਿਹੜੇ ਇਹ ਗੁਨਾਹ ਨੇ ਇਹਨਾਂ ਵੱਲੋਂ ਬਹੁਤ ਵੱਡੇ ਨੇ, ਕੀ ਲੱਗਦਾ ਕਿ ਉਸ ਤੋਂ ਵੱਡੀ ਸਜ਼ਾ ਹੋ ਸਕਦੀ ਹੈ ਜਾਂ ਉਸ ਤੋਂ ਥੱਲੇ ਹੋ ਸਕਦਾ, ਜਾਂ ਕਿਵੇਂ ਦਾ ਤੁਸੀਂ ਸੋਚਦੇ ਹੋ?
ਦੇਖੋ, ਅਲਟੀਮੇਟਲੀ ਕੀ ਹੈ ਕਿ ਤੁਸੀਂ ਸਜ਼ਾ ਦੇਣ ਵਾਲੇ ਵਿਅਕਤੀ ਦੇ ਪ੍ਰਤੀ ਨਰਮੀ ਧਾਰਮਿਕ ਪਰੰਪਰਾਵਾਂ ਅਨੁਸਾਰ ਸਿਰਫ ਇੱਕ ਸ਼ਰਤ ਤੇ ਦੇ ਸਕਦੇ ਹੋ ਕਿ ਬੰਦਾ ਬਹੁਤ ਹੀ ਢਹਿ ਕੇ ਨਿਵ ਕੇ ਆ ਜੇ, ਨਿਵ ਕੇ ਆ ਜੇ, ਮੰਨ ਹੀ ਲਵੇ ਗਲਤੀ ਬਹੁਤ ਜ਼ਿਆਦਾ, ਫਿਰ ਤੁਹਾਡੇ ਉਹਦੇ ਪ੍ਰਤੀ ਨਰਮੀ ਵਰਤਣੀ ਬਣਦੀ। ਹਾਲਾਂਕਿ ਵਲਟੋਹੇ ਨੇ ਵੀ ਆਪਣੀ ਗਲਤੀ ਮੰਨ ਲਈ ਸੀ ਲਿਖਤੀ ਤੌਰ ਤੇ, ਠੀਕ ਹੈ। ਤੇ ਜੇ ਤੁਸੀਂ ਉਹਦੇ ਲਈ ਨਰਮੀ ਨਹੀਂ ਵਰਤਦੇ ਕਿਉਂਕਿ ਉਹਨਾਂ ਨੇ ਤੁਹਾਡੇ ਪਰਿਵਾਰ ਤੇ ਜਾਂ ਤੁਹਾਡੇ ਤੇ ਨਿੱਜੀ ਤੌਰ ਤੇ ਹਮਲਾ ਕੀਤਾ, ਉਹ ਬਹੁਤ ਵੱਡਾ ਗੁਨਾਹ। ਅਸੀਂ ਕਹਿੰਦੇ ਵੀ ਸੰਸਥਾ ਦੇ ਸੇਵਾਦਾਰ ਦਾ ਮਾਣ ਸਨਮਾਨ ਬਹਾਲ ਹੋਣਾ ਚਾਹੀਦਾ, ਤੇ ਜੇ ਸੰਸਥਾ ਦੀ ਸੇਵਾ ਸੰਭਾਲ ਕਰਨ ਵਾਲੇ ਸੇਵਾਦਾਰ ਦਾ ਮਾਣ ਸਨਮਾਨ ਹੋਣਾ ਬਹੁਤ ਵੱਡੀ ਗੱਲ ਹੈ, ਤੇ ਫਿਰ ਸੰਸਥਾ ਦੇ ਮਾਣ ਸਨਮਾਨ ਨੂੰ ਤੁਸੀਂ ਕਿੱਥੇ ਦੇਖਦੇ ਹੋ ਜਿਨ੍ਹਾਂ ਨੇ ਮਾਣ ਸਨਮਾਨ ਨੂੰ ਢਾਈ ਲਾਈ? ਦੂਜੀ ਗੱਲ, ਨਰਮੀ ਵਾਲੀ ਗੱਲ ਡਰਾਮਾ ਹੈ। ਜਦੋਂ ਇਹ ਲਿਖ ਕੇ ਦੇ ਗਏ ਵੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਕੋਈ ਦਲੀਲ, ਕੋਈ ਤਰਕ, ਕੋਈ ਅਪੀਲ ਨਹੀਂ, ਤੇ ਫਿਰ ਉਹ ਦੁਬਾਰਾ ਆਉਂਦਾ ਇਹ ਕਹਿਣ ਕਿ ਮੈਨੂੰ ਤਾਂ ਸਾਜ਼ਿਸ਼ ਤਹਿਤ ਫਸਾਇਆ ਜਾ ਰਿਹਾ, ਮੇਰਾ ਤਾਂ ਗੁਨਾਹ ਹੀ ਕੋਈ ਨਹੀਂ, ਮੈਨੂੰ ਤਾਂ ਫਸਾਇਆ ਗਿਆ। ਫਿਰ ਉਹ ਆਪਦੇ ਨਿੱਜੀ ਚੈਨਲ ਦੇ ਸਟੂਡੀਓ ਦੇ ਵਿੱਚੋਂ ਗਾਣਾ ਰਿਕਾਰਡ ਕਰਕੇ ਸਿੱਧੇ ਤੌਰ ਤੇ ਜਥੇਦਾਰਾਂ ਨੂੰ ਥ੍ਰੈਟ ਦੇ ਰਿਹਾ ਕਿ ਮੈਨੂੰ ਸਾਜ਼ਿਸ਼ ਦਾ ਸ਼ਿਕਾਰ ਬਣਾਇਆ ਗਿਆ ਹੈ ਨਾ। ਇਹੀ ਕਹਿਣਾ ਚਾਹੁੰਦਾ ਸੀ ਨਾ। ਹਾਲਾਂਕਿ ਮੈਂ ਫਿਰ ਕਹਿਣਾ ਵੀ ਉਹ ਗਾਣਾ ਰਾਮ ਰਹੀਮ ਨੂੰ ਗਾਣਾ ਚਾਹੀਦਾ ਸੀ, ਚਲੋ ਕਿਸੇ ਸਧਾਰਨ ਜਿਹੇ ਗਾਇਕ ਕੋਲੋਂ ਗਵਾ ਲਿਆ। ਪਰ ਉਹਦੇ ਮੋਰ ਓਵਰ ਅਸੀਂ ਜਿਹੜੀ ਗੱਲ ਕਰੀਏ ਵੀ ਇਹਦਾ ਮਤਲਬ ਤੁਸੀਂ ਇਹ ਕਹਿ ਰਹੇ ਹੋ ਵੀ ਇਹ ਸਾਜ਼ਿਸ਼ ਤਹਿਤ ਫਸਾਇਆ ਜਾ ਰਿਹਾ, ਇਹਦਾ ਮਤਲਬ ਸਾਜ਼ਿਸ਼ ਦੇ ਵਿੱਚ ਜਥੇਦਾਰ ਸਾਹਿਬਾਨ ਸ਼ਾਮਲ ਨੇ। ਗਾਣੇ ਦਾ ਸਿੱਧਾ ਮਤਲਬ ਇਹ ਹੈ। ਤੇ ਹੁਣ ਕੀ ਜਥੇਦਾਰ ਸਾਹਿਬਾਨਾਂ ਦੇ ਮਾਨ ਸਨਮਾਨ ਨੂੰ ਢਾਹ ਨਹੀਂ ਲੱਗ ਰਹੀ? ਇਹ ਤਾਂ ਵਲਟੋਹੇ ਤੋਂ ਬਹੁਤ ਵੱਡਾ ਚੈਲੰਜ ਹੈ। ਵਲਟੋਹਾ ਤਾਂ ਸਵਾਲ ਕਰ ਰਿਹਾ ਸੀ, ਇਹ ਤਾਂ ਦੋਸ਼ ਲਾ ਰਿਹਾ ਵੀ ਤੁਸੀਂ ਸਾਜ਼ਿਸ਼ ਰਚ ਰਹੇ ਹੋ। ਫਿਰ ਉਹ ਸਾਜ਼ਿਸ਼ ਕੌਣ, ਕਿਹਦੀ? ਜਿਵੇਂ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਵੀ ਕਿਹਾ ਵੀ ਏਜੰਸੀਆਂ ਰਚ ਰਹੀਆਂ ਨੇ, ਤੇ ਇਹ ਤਾਂ ਸਿੱਧੇ ਰੂਪ 'ਚ ਜਥੇਦਾਰਾਂ ਨੂੰ ਏਜੰਸੀਆਂ ਦੇ ਬੰਦੇ ਕਹਿ ਰਹੇ ਨੇ ਵੀ ਸਾਡੇ ਖਿਲਾਫ ਏਜੰਸੀਆਂ ਸਾਜ਼ਿਸ਼ ਕਰ ਰਹੀਆਂ ਨੇ ਤੇ ਜਥੇਦਾਰ ਸਾਜ਼ਿਸ਼ ਕਰ ਰਹੇ ਨੇ। ਸਿੱਧੇ ਰੂਪ 'ਚ ਤਾਂ ਇਹੀ ਕਹਿ ਰਹੇ ਨੇ ਨਾ। ਸੋ ਫਿਰ ਮੈਨੂੰ ਲੱਗਦਾ ਵੀ ਜਿਹੜੀ ਕਸਵੱਟੀ ਸਿੰਘ ਸਾਹਿਬਾਨਾਂ ਨੇ ਇੱਕ ਮਹੀਨੇ ਪਹਿਲਾਂ ਆਪ ਹੀ ਬਣਾਈ ਹੈ ਸਜ਼ਾ ਦੇਣ ਦੀ, ਉਸੇ ਕਸਵੱਟੀ ਤਹਿਤ ਇਹਦੇ ਗੁਨਾਹਾਂ ਦਾ ਫੈਸਲਾ ਹੋਣਾ ਚਾਹੀਦਾ। ਇਹਦੇ ਲਈ ਕਸਵੱਟੀ ਨਹੀਂ ਬਦਲੀ ਜਾ ਸਕਦੀ।
ਸੋ ਹੁਣ 2 ਦਸੰਬਰ ਨੂੰ ਸਾਰੇ ਇੱਥੇ ਮੌਜੂਦ ਹੋਣਗੇ। ਉਹਦੇ ਵਿੱਚ ਸ਼੍ਰੋਮਣੀ, ਜਿਹੜੀ ਕਿ ਉਸ ਸਮੇਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਤਰਿਮ ਕਮੇਟੀ ਸੀ, ਜਾਂ ਤਿੰਨ ਜਥੇਦਾਰ ਸੀ ਜਿਹੜੇ, ਉਹ ਵੀ ਮੌਜੂਦ ਹੋਣਗੇ, ਔਰ ਜਿਹੜੇ ਅਕਾਲੀ ਸਰਕਾਰ ਸਮੇਂ ਮੰਤਰੀ ਰਹੇ ਨੇ ਉਹ ਵੀ ਇੱਥੇ ਮੌਜੂਦ ਹੋਣਗੇ। ਕੀ ਲੱਗਦਾ ਕਿ ਇੱਕ ਨਿਮਾਣੇ ਸਿੱਖ ਵਜੋਂ ਆਉਣ ਇੱਥੇ ਆ ਕੇ ਉਹ ਉਵੇਂ ਦੀ ਗੱਲਬਾਤ ਨਾ ਕਰਨ ਜਿਵੇਂ ਪਹਿਲਾਂ ਗਲਤੀਆਂ ਹੋ ਚੁੱਕੀਆਂ ਨੇ? ਕਿਉਂਕਿ ਤੁਸੀਂ ਪਹਿਲਾਂ ਗੱਲ ਕੀਤੀ ਵੀ ਨਿਮਰਤਾ ਰੱਖ ਕੇ ਆਉਣ, ਤਾਂ ਕੀ ਲੱਗਦਾ ਕਿ ਉਹਨਾਂ ਨੂੰ ਨਿਮਾਣੇ ਸਿੱਖ ਵਜੋਂ ਇੱਥੇ ਆਉਣਾ ਚਾਹੀਦਾ?
ਦੇਖੋ, ਉਹ ਤਾਂ ਅਲਟੀਮੇਟਲੀ ਉਹਨਾਂ ਕੋਲ ਜਿੱਦਾਂ ਦੇ ਬਿਆਨ ਉਹ ਦੇ ਰਹੇ ਨੇ, ਤਾਂ ਮੈਨੂੰ ਲੱਗਦਾ ਉਹਨਾਂ ਨੂੰ ਜਿਹੋ ਜਿਹਾ ਕੋਈ ਭਰੋਸਾ ਸਿੱਧੇ ਰੂਪ ਦੇ ਵਿੱਚ ਅੰਦਰ ਖਾਤੇ ਮਿਲਿਆ, ਕਿਉਂਕਿ ਕੌਮ ਦੇ ਵਿੱਚ ਸ਼ੰਕਾਵਾਂ ਨੇ ਅੱਜ, ਸਾਨੂੰ ਡਰ ਹੈ ਇੱਦਾਂ ਹੋ ਨਾ ਜਾਵੇ। ਅਸੀਂ ਨਹੀਂ ਕਹਿੰਦੇ ਇੱਦਾਂ ਹੀ ਹੋਏਗਾ, ਸਾਨੂੰ ਡਰ ਹੈ ਇੱਦਾਂ ਹੋ ਨਾ ਜਾਵੇ।
ਕਿਤੇ ਲੱਗਦਾ ਨਹੀਂ ਕਿ ਨਿਮਰਤਾ ਦਿਖਾ ਕੇ ਬਾਅਦ ਚ ਉਹੀ ਰੂਪ ਆ ਜਾਵੇ?
ਨਹੀਂ, ਦੇਖੋ, ਅਲਟੀਮੇਟਲੀ ਮੈਨੂੰ ਲੱਗਦਾ ਵੀ ਸ਼ਾਇਦ ਇਹ ਨਾ ਹੋਵੇ ਵੀ ਜੋ ਜਿਸ ਤਰੀਕੇ ਦਾ ਰਵੱਈਆ ਸੁਰਜੀਤ ਬਰਨਾਲੇ ਦੇ ਪ੍ਰਤੀ ਵਰਤਿਆ ਗਿਆ ਸੀ ਲਗਭਗ, ਸ਼ਾਇਦ ਮੈਨੂੰ ਲੱਗਦਾ ਵੀ ਉਸ ਤੋਂ ਵੀ ਥੱਲੇ ਦੀ ਸਜ਼ਾ ਇਹਨੂੰ ਦੇਣ ਦੇ ਆਸਾਰ ਲੱਗ ਰਹੇ ਨੇ। ਉਹ ਇਹਨਾਂ ਦੇ ਦੋਸ਼ੀਆਂ ਦੇ ਰਿਸਪੌਂਸ ਤੋਂ ਚੈੱਕ ਹੋ ਰਿਹਾ। ਪਰ ਫਿਰ ਵੀ ਅਸੀਂ ਕਹਿੰਦੇ ਵੀ ਜਿੰਨੇ ਬੰਦੇ ਪੇਸ਼ ਹੋ ਰਹੇ ਨੇ ਸਾਰਿਆਂ ਦੇ ਗੁਨਾਹ ਇੱਕੋ ਜਿਹੇ ਨਹੀਂ ਨੇ। ਮੈਨੂੰ ਦੱਸੋ ਵੀ ਕੀ ਸੁਮੇਧ ਸੈਣੀ ਨੂੰ ਲਾਉਣ ਦਾ ਫੈਸਲਾ, ਸੌਦਾ ਸਾਧ ਨੂੰ ਮਾਫੀ ਲਾਉਣ ਦਾ ਫੈਸਲਾ ਜਾਂ ਹਜ਼ਾਰ ਆਲਮ ਨੂੰ ਟਿਕਟ ਦੇਣ ਦਾ ਫੈਸਲਾ, ਇਹ ਸਾਰੇ ਫੈਸਲੇ ਕੀ ਸਰਕਾਰ ਦੇ ਦੌਰਾਨ ਕੀ ਕੈਬਨਿਟ ਮੀਟਿੰਗ 'ਚ ਮਤੇ ਪਾਸ ਕਰਕੇ ਕੀਤੇ ਗਏ ਸੀ? ਜੇ ਕੈਬਨਿਟ ਦੇ ਵਿੱਚ ਇਹੋ ਜਿਹੇ ਕੋਈ ਮਤੇ ਨਹੀਂ ਸੀ ਪਾਸ ਕੀਤੇ ਗਏ, ਫਿਰ ਤੁਸੀਂ ਸਾਰੇ ਮੰਤਰੀਆਂ ਤੇ ਸੁਖਬੀਰ ਬਾਦਲ ਦੇ ਦੋਸ਼ ਇੱਕੋ ਜਿਹੇ ਕਿਵੇਂ ਗਿਣ ਸਕਦੇ ਹੋ? ਇਹ ਤਾਂ ਸੁਖਬੀਰ ਦੀ ਚਲਾਕੀ ਹੈ ਕਿ ਉਹ ਆਪਣੇ ਨਿੱਜੀ ਗੁਨਾਹ ਸਾਰੀ ਪਾਰਟੀ ਤੇ ਥੋਪ ਰਿਹਾ ਤੇ ਉਹੋ ਜਿਹੇ ਪਾਰਟੀ ਦੇ ਗੋਲੇ ਨੇ ਜਿਹੜੇ ਉਹਨੂੰ ਮੰਨ ਵੀ ਰਹੇ ਨੇ। ਜਦੋਂ ਤਨਖਾਹੀਆ ਕਰਾਰ ਦਿੱਤਾ ਗਿਆ ਤੇ ਦਲਜੀਤ ਚੀਮੇ ਨੇ ਬਿਆਨ ਦਿੱਤਾ ਵੀ ਜੀ ਸਾਰਾ ਅਕਾਲੀ ਦਲ ਤਨਖਾਹੀਆ ਹੋ ਗਿਆ। ਕਿਆ ਸਟੂਪਿਡਿਟੀ ਹੈ, ਮੂਰਖਤਾ ਹੈ ਕਿ ਤੁਸੀਂ ਇੱਕ ਬੰਦੇ ਦੇ ਗੁਨਾਹ ਲਈ ਇੱਕ ਪੂਰੀ ਪਾਰਟੀ ਨੂੰ ਦਾਅ ਤੇ ਲਾ ਰਹੇ ਹੋ? 100 ਸਾਲਾਂ ਦੀ ਵਿਰਾਸਤ ਨੂੰ ਤੁਸੀਂ ਲਿਆ ਕੇ ਕੂੜੇ 'ਚ ਸਿੱਟਣ 'ਚ ਲੱਗੇ ਹੋਏ ਨੇ, ਸਿਰਫ ਇਸ ਇੱਕ ਬੰਦੇ ਨੂੰ ਉਹਦੀ ਸਿਆਸਤ ਬਚਾਉਣ ਲਈ ਨਾ। ਤੇ ਇੱਥੋਂ ਇਹਨਾਂ ਚਾਪਲੂਸਾਂ ਦੀ, ਜਿਵੇਂ ਦਲਜੀਤ ਚੀਮੇ ਵਰਗੇ ਬੰਦਿਆਂ ਦੇ ਰੋਲ ਵੱਡੇ ਰਹੇ ਨੇ ਮਾਫੀ ਦਿਵਾਉਣ ਦੇ ਵਿੱਚ, ਪਰ ਤੁਸੀਂ ਬਾਕੀ ਸਾਰੀ ਕੈਬਨਿਟ ਨੂੰ ਇੱਕੋ ਰੱਸੇ ਨਹੀਂ ਬੰਨ੍ਹ ਸਕਦੇ। ਜਿਹਦਾ ਜਿੰਨਾ ਕਸੂਰ ਹੈ, ਅਕਾਲ ਤਖ਼ਤ ਸਾਹਿਬ ਤੋਂ ਇਨਸਾਫ ਹੋਣਾ ਚਾਹੀਦਾ, ਠੀਕ ਹੈ, ਕਿਸੇ ਨਾਲ ਨਜਾਇਜ਼ ਵੀ ਨਹੀਂ ਹੋਣੀ ਚਾਹੀਦੀ ਤੇ ਕੋਈ ਗੁਨਾਹਗਾਰ ਬਚਣਾ ਵੀ ਨਹੀਂ ਚਾਹੀਦਾ, ਠੀਕ ਹੈ। ਪਰ ਉਹਦੇ ਬਾਵਜੂਦ ਮੈਨੂੰ ਲੱਗਦਾ ਵੀ ਇਹਦੇ 'ਚ ਹਰਜਿੰਦਰ ਸਿੰਘ ਧਾਮੀ ਹੋਣਾਂ ਨੂੰ ਵੀ ਪਾਰਟੀ ਬਣਾਉਣਾ ਚਾਹੀਦਾ, ਕਿਉਂਕਿ ਜਿਹੜਾ ਕੇਸ ਕੰਸੀਡਰ ਕੀਤਾ ਗਿਆ ਅਕਾਲ ਤਖ਼ਤ ਸਾਹਿਬ ਤੇ, ਉਹਦੇ ਵਿੱਚ 91 ਲੱਖ ਦੇ ਇਸ਼ਤਿਹਾਰ ਵੀ ਨੇ, ਠੀਕ ਹੈ। ਉਹਦੇ ਬਾਰੇ ਨੰਗਾ ਚਿੱਟਾ ਝੂਠ ਹਰਜਿੰਦਰ ਸਿੰਘ ਧਾਮੀ ਹੋਣਾਂ ਨੇ ਇੱਥੇ ਜਦੋਂ ਆਪਣਾ ਸਪਸ਼ਟੀਕਰਨ ਦਿੱਤਾ, ਉਹਦੇ 'ਚ ਸਾਰੀ ਜ਼ਿੰਮੇਵਾਰੀ ਹਰਚੰਦ ਸਿੰਘ ਜਿਹੜੇ ਉਸ ਵਕਤ ਦੇ ਸਕੱਤਰ ਸੀ ਤੇ ਮਰਹੂਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਮੱਕੜ ਹੋਣਾਂ ਤੇ ਜ਼ਿੰਮੇਵਾਰੀ ਸੁੱਟ ਦਿੱਤੀ। ਦੋਵਾਂ ਬੰਦਿਆਂ ਦੀਆਂ ਅੱਜ ਵੀ YouTube ਤੇ ਕਨਫੈਸ਼ਨਸ ਨੇ, ਅਵਤਾਰ ਸਿੰਘ ਮੱਕੜ ਦੀਆਂ ਵੀ ਔਰ ਹਰਚੰਦ ਸਿੰਘ ਨੇ ਆਪਣੀ ਕਿਤਾਬ 'ਚ ਲਿਖਿਆ ਵੀ ਸਾਨੂੰ ਇਹ ਸੁਖਬੀਰ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਨੇ ਦਬਾਅ ਬਣਾ ਕੇ ਸਾਨੂੰ ਹੁਕਮ ਚਾੜਿਆ ਵੀ ਤੁਸੀਂ ਇਹ ਇਸ਼ਤਿਹਾਰ ਸ਼੍ਰੋਮਣੀ ਕਮੇਟੀ ਦੇ ਖਾਤੇ 'ਚ ਦਿਓ। ਤੇ ਫਿਰ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਜੇ ਅਕਾਲ ਤਖ਼ਤ ਤੇ ਲਿਖਤੀ ਰੂਪ 'ਚ ਝੂਠ ਬੋਲ ਰਿਹਾ, ਫਿਰ ਉਹਨੂੰ ਪਾਰਟੀ ਕਿਉਂ ਨਹੀਂ ਬਣਾਇਆ ਜਾ ਰਿਹਾ? ਔਰ ਉਹ ਲੋਕਾਂ ਨੂੰ ਮੱਤਾ ਦੇ ਰਿਹਾ ਕਿ ਤੁਸੀਂ ਅਕਾਲ ਤਖ਼ਤ ਨੂੰ ਨਸੀਹਤਾਂ ਨਾ ਦਿਓ। ਸੋ ਇਹ ਅਲਟੀਮੇਟਲੀ ਹਾਲੇ ਤੱਕ ਜਿਹੜਾ ਫੇਅਰ ਤਰੀਕਾ ਸੀ, ਨਿਰਪੱਖ ਤਰੀਕਾ ਸੀ, ਇਹਦੇ ਸਾਰੇ ਕਿਰਦਾਰ ਤਾਂ ਹਾਲੇ ਅਕਾਲ ਤਖ਼ਤ ਸਾਹਿਬ ਤੇ ਸੱਦੇ ਹੀ ਨਹੀਂ ਗਏ। ਔਰ ਕਿਵੇਂ ਹੋ ਸਕਦਾ ਵੀ ਜਿਹੜੇ ਇਸ ਸਾਰੀਆਂ ਘਟਨਾਵਾਂ ਦੇ ਕਿਰਦਾਰ ਨੇ, ਚਾਹੇ ਇਕਬਾਲ ਸਿੰਘ ਪਟਨਾ ਸਾਹਿਬ ਹੈ, ਚਾਹੇ ਸਾਬਕਾ ਜਥੇਦਾਰ ਗੁਰਬਚਨ ਸਿੰਘ ਹੈ, ਸਾਬਕਾ ਜਥੇਦਾਰ ਮੱਲ ਸਿੰਘ ਚਲੋ ਨਹੀਂ ਰਹੇ, ਸੋ ਜਿਹੜੇ ਇਸ ਘਟਨਾਵਾਂ ਨਾਲ ਜੁੜੀਆਂ, ਜਿਹਦਾ ਤੁਸੀਂ ਸਜ਼ਾ ਸੁਣਾਉਣ ਜਾ ਰਹੇ ਹੋ, ਜਿਨ੍ਹਾਂ ਨੂੰ ਤੁਸੀਂ ਬੱਜਰ ਗੁਨਾਹ ਤੈਅ ਕਰ ਲਿਆ, ਉਹਦੇ ਸਾਰੇ ਕਿਰਦਾਰਾਂ ਕੋਲ ਤੁਸੀਂ ਹਾਲੇ ਤੱਕ ਸਪਸ਼ਟੀਕਰਨ ਨਹੀਂ ਲਿਆ। ਤੁਸੀਂ ਸਿੱਧਾ 2 ਦਸੰਬਰ ਨੂੰ ਗੁਰਬਚਨ ਸਿੰਘ ਨੂੰ ਸੱਦ ਰਹੇ ਹੋ ਔਰ ਸਿੱਧੀ ਸਜ਼ਾ ਸੁਣਾ ਦੋਗੇ। ਉਹਦਾ ਸਪਸ਼ਟੀਕਰਨ ਕਿੱਥੇ ਹੈ? ਉਹਦਾ ਪੱਖ ਕਿੱਥੇ ਹੈ? ਉਹਦਾ ਬਿਆਨ ਕਿੱਥੇ ਹੈ ਵੀ ਉਹਦੇ ਕੋਲੇ ਕੰਮ ਕਿਹਨੇ ਕਰਵਾਇਆ? ਸੋ ਇਹ ਜਿਹੜਾ ਕਾਹਲੀ ਦੇ ਵਿੱਚ ਮੈਨੂੰ ਲੱਗਦਾ ਹੋ ਰਿਹਾ ਸਾਰਾ ਕੁਝ ਡਿਸੀਜਨ, ਤਾਂ ਉਹਨਾਂ ਨੂੰ ਲੱਗਦਾ ਵੀ ਜਿੰਨਾ ਇਹ ਕੰਮ ਲੰਬਾ ਜਾਊਗਾ ਅਸੀਂ ਓਨਾ ਜ਼ਿਆਦਾ ਫਸ ਜਾਵਾਂਗੇ, ਤੇ ਇਸੇ ਕਰਕੇ ਉਹ ਵਾਰ-ਵਾਰ ਅਪੀਲਾਂ ਕਰ ਰਿਹਾ ਸੀ ਵੀ ਜਲਦੀ ਕਰੋ, ਜਲਦੀ ਕਰੋ। ਤਾਂ ਇਹ ਜਲਦੀ ਦਾ ਜਿਹੜਾ ਫੈਸਲਾ, ਹਾਲਾਂਕਿ ਸਿੰਘ ਸਾਹਿਬਾਨਾਂ ਨੇ ਦੋ ਐਲਾਨ ਕੀਤੇ ਸੀ ਕਿ ਅਸੀਂ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਸਮੁੱਚੇ ਪੰਥ ਦੀਆਂ ਜਥੇਬੰਦੀਆਂ, ਸੰਪਰਦਾਵਾਂ ਨੂੰ ਸੱਦਾਂਗੇ, ਉਹਨਾਂ ਦੀ ਰਾਏ ਲਵਾਂਗੇ ਔਰ ਬੁੱਧੀਜੀਵੀਆਂ ਦੀ ਅਲੱਗ ਮੀਟਿੰਗ ਕਰਾਂਗੇ। ਦੋਨੇ ਨਹੀਂ ਹੋਈਆਂ। ਬੁੱਧੀਜੀਵੀਆਂ ਦੀ ਮੀਟਿੰਗ ਦੇ ਨਾਂ ਤੇ ਵੀ 7-8 ਬੰਦੇ ਨਜ਼ਦੀਕੀ ਸੱਦੇ ਗਏ, ਕੁਝ ਲੀਗਲ ਰਾਏ ਲਈ ਗਈ ਬਾਹਰਲੇ ਵਕੀਲਾਂ ਤੋਂ, ਔਰ ਜਿਹੜੀ ਜਥੇਬੰਦੀਆਂ ਦੀ ਮੀਟਿੰਗ ਅਕਾਲ ਤਖ਼ਤ ਸਾਹਿਬ ਤੋਂ ਸਿੰਘ ਸਾਹਿਬਾਨਾਂ ਨੇ ਐਲਾਨ ਕੀਤਾ ਸੀ ਵੀ ਅਸੀਂ ਉਹਨਾਂ ਦੀ ਰਾਏ ਲੈ ਕੇ ਕਰਾਂਗੇ, ਉਹ ਮੀਟਿੰਗ ਅੱਜ ਤੱਕ ਨਹੀਂ ਹੋਈ ਔਰ ਫੈਸਲੇ ਦੀ ਘੜੀ ਆ ਵੀ ਗਈ।
ਫਿਰ ਇਸ ਤੋਂ ਕੀ ਸਾਫ਼ ਜ਼ਾਹਿਰ ਹੁੰਦਾ?
ਸਾਫ਼ ਜ਼ਾਹਰ ਜਿਹੜਾ ਪੈਟਰਨ ਤੋਂ ਜ਼ਾਹਰ ਹੋ ਰਿਹਾ ਵੀ ਫੈਸਲਾ ਸ਼ਾਇਦ ਤੈਅ ਹੋ ਚੁੱਕਾ। ਗੰਭੀਰਤਾ ਇੱਥੋਂ ਨਜ਼ਰ ਆ ਰਹੀ ਹੈ ਕਿ ਸੋਮਵਾਰ ਨੂੰ ਫੈਸਲਾ ਸੁਣਾਉਣਾ ਹੈ ਤੇ ਸਿੰਘ ਸਾਹਿਬ ਅਰਬ ਕੰਟਰੀਆਂ 'ਚ ਘੁੰਮ ਰਹੇ ਨੇ, ਹਨਾ? ਕਿੱਥੇ ਚਰਨਿੰਗ ਹੋ ਰਹੀ ਹੈ, ਕਿੱਥੇ ਸਲਾਹ ਮਸ਼ਵਰਾ ਹੋ ਰਿਹਾ, ਗੰਭੀਰਤਾ ਤੇ ਇੱਥੋਂ ਨਜ਼ਰ ਆ ਰਹੀ ਹੈ ਵੀ ਜੇ ਸਿੰਘ ਸਾਹਿਬਾਨਾਂ ਨੇ ਕੋਈ ਪਹਿਲਾਂ ਤੋਂ ਲਿਖਿਆ ਹੋਇਆ ਫੈਸਲਾ ਪੜ੍ਹ ਕੇ ਸੁਣਾਉਣਾ, ਤੇ ਫਿਰ ਪੰਥ ਦਾ ਫੈਸਲਾ ਵੀ ਕੰਧ ਤੇ ਲਿਖਿਆ ਹੋਇਆ ਪੜ੍ਹ ਲੈਣ ਵੀ ਹਾਲਾਤ 2015 ਵਾਲੇ ਦੁਬਾਰਾ ਬਣਨਗੇ।
ਕੀ ਲੱਗਦਾ ਕਿ ਜਿਵੇਂ ਫੈਸਲੇ ਤੁਸੀਂ ਗੱਲ ਕੀਤੀ ਵੀ ਫੈਸਲਾ ਜਿਹੜਾ ਉਹਨਾਂ ਨੇ ਸੁਣਾਉਣਾ ਪਹਿਲਾਂ ਹੀ ਜਿਹੜਾ ਕਿ ਹੋ ਚੁੱਕਿਆ ਹੈ, ਅਗਰ
ਹਾਲੇ ਤੱਕ ਇਹ ਸ਼ੰਕਾਵਾਂ ਲੱਗ ਰਹੀਆਂ ਨੇ, ਉਹ ਪੈਟਰਨ ਨਜ਼ਰ ਆ ਰਿਹਾ ਕਿ ਜਦੋਂ ਤੁਸੀਂ ਕਿਹਾ ਸੀ ਵੀ ਅਸੀਂ ਸਿੱਖ ਜਥੇਬੰਦੀਆਂ ਦੀ ਮੀਟਿੰਗ ਸੱਦਾਂਗੇ, ਤੁਸੀਂ ਕਿਉਂ ਨਹੀਂ ਸੱਦ ਰਹੇ? ਇੱਕਦਮ ਇਹੋ ਜਿਹੀ ਜਦੋਂ ਤੁਸੀਂ ਇਹ ਕਹਿ ਰਹੇ ਹੋ ਵੀ ਅਸੀਂ ਇਹ ਫੈਸਲਾ ਬਹੁਤ ਵੱਡਾ, ਅਸੀਂ ਸਹਿਜ ਨਾਲ ਠਰਮੇ ਨਾਲ ਲੈਣਾ, ਫਿਰ ਇਹ 2 ਦਿਨਾਂ ਦੇ ਵਿੱਚ ਇੱਕ ਪਾਸੇ ਸੁਖਬੀਰ ਗਾਲਾਂ ਕੱਢਦਾ, ਸਾਜ਼ਿਸ਼ ਦਾ ਸ਼ਿਕਾਰ ਹੋ ਰਿਹਾ, ਨਾਲ ਅਪੀਲ ਕਰ ਦਿੰਦਾ, ਮਤਲਬ ਧਮਕੀ ਵੀ ਦੇ ਰਿਹਾ ਔਰ ਸਿੱਧਾ ਤੌਰ ਤੇ ਕਹਿ ਰਿਹਾ ਮੇਰਾ ਜਲਦੀ ਕਰੋ, ਔਰ ਤੁਸੀਂ ਉਹਦੀ ਅਪੀਲ ਮੰਨ ਲੈਂਦੇ ਹੋ। ਹਾਲੇ ਘਟਨਾਵਾਂ ਦੇ ਸਾਰੇ ਕਿਰਦਾਰ ਤੇ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੀ ਨਹੀਂ ਹੋਏ, ਉਹਨਾਂ ਨੇ ਆਪਦਾ ਪੱਖ ਹੀ ਨਹੀਂ ਰੱਖਿਆ। 92 ਲੱਖ ਦੇ ਇਸ਼ਤਿਹਾਰ ਨਾਲ ਸੰਬੰਧਿਤ ਲੋਕ ਜਿਹੜੇ ਅੰਤਰਿਮ ਕਮੇਟੀ 'ਚ ਜਦੋਂ ਇਹ ਮਤਾ ਪਾਸ ਹੋਇਆ ਇਸ਼ਤਿਹਾਰ ਦੇਣ ਦਾ, ਸਿਰਫ ਸੁਖਦੇਵ ਸਿੰਘ ਭੌਰ ਉਹਨਾਂ ਨੇ ਵਿਰੋਧ ਕੀਤਾ ਕਿ ਬਾਕੀ ਅੰਤਰਿਮ ਕਮੇਟੀ ਦੇ ਮੈਂਬਰ ਅਕਾਲ ਤਖ਼ਤ ਸਾਹਿਬ ਤੇ ਸੱਦ ਲਏ ਗਏ, ਫਿਰ ਫੈਸਲਾ ਕਿਵੇਂ ਹੋ ਜਾਏਗਾ? ਅਕਾਲ ਤਖ਼ਤ ਸਾਹਿਬ ਤੋਂ ਸੌਦਾ ਸਾਹਿਬ ਨੂੰ ਦਿੱਤੀ ਹੋਈ ਮਾਫੀ ਦੇ ਨਾਲ ਜੁੜੇ ਸਾਰੇ ਕਰੈਕਟਰ, ਉਹਨਾਂ ਦਾ ਸਪਸ਼ਟੀਕਰਨ ਆ ਗਿਆ। ਤੇ ਤੁਸੀਂ ਪਹਿਲਾਂ ਇਹ ਦੱਸੋ ਵੀ 2 ਦਸੰਬਰ ਨੂੰ ਕਿਹਦਾ ਫੈਸਲਾ ਸੁਣਾਉਣਾ? ਸਾਰੇ ਨਾਂ ਸੁਖਬੀਰ ਬਾਦਲ ਨਾਲ ਜੁੜੇ ਆ, ਤਾਂ ਕੀ ਤੁਸੀਂ ਚਾਰਾਂ ਘਟਨਾਵਾਂ ਦੇ ਜਾਂ 5 ਦੋਸ਼, 6 ਦੋਸ਼ ਜਿੰਨੇ ਵੀ ਤੁਸੀਂ ਕੰਸੀਡਰ ਕੀਤੇ ਆ, ਕੀ 6 ਵਾਰੀ ਸਜ਼ਾ ਸੁਣਾਓਗੇ? ਹਨਾ? ਜਾਂ ਤੁਸੀਂ ਕਹੋ ਵੀ ਅਸੀਂ ਸੈਣੀ ਵਾਲਾ ਫੈਸਲਾ ਸੁਣਾਉਣ ਲੱਗੇ ਆ ਜਾਂ ਅਸੀਂ ਬਰਗਾੜੀ ਵਾਲਾ ਸੁਣਾਉਣ ਲੱਗੇ ਆ, ਬਾਕੀ ਵਾਲੇ ਨਹੀਂ ਸੁਣਾ ਰਹੇ। ਤੁਸੀਂ ਦੱਸੋ, ਉਹ ਟਰਾਂਸਪੇਰੈਂਸੀ ਤਾਂ ਲੱਭ ਹੀ ਨਹੀਂ ਰਹੀ ਕਿਤੇ ਵੀ। ਸੋ ਅਸੀਂ ਸਿੱਧੇ ਤੌਰ ਤੇ ਅਸੀਂ ਮੰਨਦੇ ਹਾਂ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਪਰ ਇਹ ਸ਼ਾਨ ਦੀ ਬਹਾਲੀ ਸਿੰਘ ਸਾਹਿਬਾਨਾਂ ਨੇ ਰੱਖਣੀ ਹੈ, ਜਿਹੜੀ ਉਹਨਾਂ ਨੇ ਅਕਾਲ ਤਖ਼ਤ ਸਾਹਿਬ ਤੋਂ ਬੈਠ ਕੇ ਕਿਹਾ ਸੀ ਵੀ ਹਾਂ ਸਾਡੇ ਤੇ ਦਬਾਅ ਹੈ ਪਰੰਪਰਾਵਾਂ ਦਾ, ਸਾਡੇ ਤੇ ਦਬਾਅ ਹੈ ਇਤਿਹਾਸ ਦਾ, ਸਾਡੇ ਤੇ ਦਬਾਅ ਹੈ ਪੰਥ ਦਾ ਸਹੀ ਫੈਸਲਾ ਲੈਣ ਦਾ। ਹੁਣ ਉਹ ਦਬਾਅ ਦੇ ਵਿੱਚ ਕੋਈ ਅੱਜ ਵੀ ਉੱਥੇ ਖੜਾ ਜਾਂ ਦਬਾਅ ਕੋਈ ਹੋਰ ਝੱਲਿਆ ਜਾ ਰਿਹਾ, ਇਹ ਮੈਨੂੰ ਲੱਗਦਾ ਵੀ ਸਾਡਾ ਫਰਜ਼ ਹੈ ਦੱਸਣਾ, ਭਾਵੇਂ ਸਾਨੂੰ ਕੱਲ੍ਹ ਨੂੰ ਇਸ ਫਸੀਲ ਤੇ ਖੜ੍ਹ ਕੇ ਆਪਣਾ ਸਪਸ਼ਟੀਕਰਨ ਦੇਣਾ ਪਵੇ। ਪਰ ਮੈਂ ਔਨ ਰਿਕਾਰਡ ਕਹਿ ਰਿਹਾ ਕਿ ਅੱਜ ਜਿੰਨੇ ਬੰਦੇ ਨੇ ਤੁਹਾਨੂੰ ਅੰਦਰ ਖਾਤੇ ਕਹਿ ਦਿੱਤਾ ਹੋਏਗਾ ਵੀ ਸਿੰਘ ਸਾਹਿਬ ਲਓ ਫੈਸਲਾ, ਅਸੀਂ ਤੁਹਾਡੇ ਨਾਲ ਆ, ਜਿੱਦਣ ਕੌਮੀ ਰੋਹ ਉੱਠਿਆ ਇਹ ਲੱਭਣੇ ਨਹੀਂ ਕਿਸੇ ਨੂੰ।
ਸੋ ਹੁਣ ਨਜ਼ਰਾਂ ਪੂਰੀਆਂ ਟਿਕੀਆਂ ਹੋਈਆਂ ਨੇ, ਕੀ ਕੀ ਅਰਦਾਸ ਕਰਦੇ ਹੋ? ਤੁਸੀਂ ਵੀ ਅਰਦਾਸ ਕੀਤੀ ਹੈ।
ਅਰਦਾਸ ਛੇਵੇਂ ਪਾਤਸ਼ਾਹ ਅੱਗੇ ਕਿ ਜੇ ਤੁਸੀਂ ਗੂੰਗਿਆਂ ਕੋਲੋਂ ਗੀਤਾ ਬੁਲਾ ਸਕਦੇ ਹੋ ਤੇ ਇਹਨਾਂ ਨੂੰ ਸਮਰੱਥਾ ਬਖਸ਼ ਕੇ ਜਥੇਦਾਰਾਂ ਨੂੰ ਕੌਮ ਦੇ ਮਨ ਚ ਆਉਂਦਾ, ਕੌਮ ਦੀ ਭਾਵਨਾਵਾਂ ਅਨੁਸਾਰ ਤੇ ਸਿਧਾਂਤਾਂ ਅਨੁਸਾਰ, ਸਿਧਾਂਤਾਂ ਅਨੁਸਾਰ ਵੀ ਤੇ ਕੌਮੀ ਭਾਵਨਾਵਾਂ ਅਨੁਸਾਰ ਵੀ ਇੱਕ ਇਤਿਹਾਸਕ ਫੈਸਲਾ ਗੁਰੂ ਇਹਨਾਂ ਦੇ ਪਾਤਸ਼ਾਹ ਇਹਨਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖ ਕੇ ਕਰਵਾ ਲੈਣ, ਤਾਂ ਕਿ ਇਹ ਸਮਾਂ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ 'ਚ ਦਰਜ ਹੋਵੇ, ਨਾ ਕਿ ਕਲੰਕਿਤ ਹੋਵੇ।
ਬਿਲਕੁਲ ਜੀ, ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਸਿੱਖ ਕੌਮ ਦੀਆਂ ਨਜ਼ਰਾਂ ਫੈਸਲੇ ਤੇ ਟਿਕੀਆਂ ਹੋਈਆਂ ਨੇ। ਸੋ 2 ਦਸੰਬਰ ਨੂੰ ਇਹ ਫੈਸਲਾ ਹੋਣ ਜਾ ਰਿਹਾ। ਸੋ ਅੱਜ ਜਥੇਬੰਦੀਆਂ ਵੱਲੋਂ ਅਰਦਾਸ ਕੀਤੀ ਗਈ ਹੈ ਕਿ ਜਥੇਦਾਰ ਜੋ ਫੈਸਲਾ ਲੈਣ ਉਹ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਲੈ ਕੇ ਔਰ ਸਿੱਖੀ ਸਿਧਾਂਤਾਂ ਨੂੰ ਲੈ ਕੇ ਲੈਣ, ਤਾਂ ਜੋ ਜਿਹੜਾ ਫੈਸਲਾ ਹੈ ਉਹ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਜਾਵੇ। Surkhab TV ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।